ਜ਼ਿੰਦਗੀ ਵਿੱਚ ਬਦਲਾਵ ਲਾਜ਼ਮੀ ਹੈ, ਕਿਉਂਕਿ ਜੋ ਬਦਲਦਾ ਨਹੀਂ, ਉਹ ਪਿੱਛੇ ਰਹਿ ਜਾਂਦਾ ਹੈ। ਬਦਲਾਵ ਤੋਂ ਡਰੋ ਨਾ, ਕਈ ਵਾਰ ਇਹੀ ਤਬਦੀਲੀ ਤੁਹਾਨੂੰ ਤੁਹਾਡਾ ਅਸਲੀ ਰਾਹ ਦਿਖਾਉਂਦੀ ਹੈ। ਜ਼ਿੰਦਗੀ ਉਸੇ ਦੀ ਬਦਲਦੀ ਹੈ ਜੋ ਬਦਲਾਵ ਲਿਆਉਣ ਦੀ ਹਿੰਮਤ ਰੱਖਦਾ ਹੈ। ਤਜਰਬੇ ਬਦਲਦੇ ਨੇ, ਸੋਚ ਬਦਲਦੀ ਹੈ ਅਤੇ ਸੋਚ ਹੀ ਜ਼ਿੰਦਗੀ ਬਦਲ ਦਿੰਦੀ ਹੈ। ਜੇ ਜ਼ਿੰਦਗੀ ਵਿੱਚ ਸੁੱਖ ਚਾਹੁੰਦੇ ਹੋ ਤਾਂ ਬਦਲਾਵ ਨੂੰ ਸਵੀਕਾਰਨਾ ਸਿੱਖੋ। ਬਦਲਾਵ ਹਮੇਸ਼ਾ ਮੁਸ਼ਕਲ ਲੱਗਦਾ ਹੈ ਸ਼ੁਰੂ ਵਿੱਚ, ਪਰ ਅੰਤ ਵਿੱਚ ਉਹੀ ਸਭ ਤੋਂ ਵਧੀਆ ਹੁੰਦਾ ਹੈ। ਜੋ ਆਪਣੀ ਸੋਚ ਬਦਲ ਲੈਂਦਾ ਹੈ, ਉਹ ਆਪਣੀ ਦੁਨੀਆ ਬਦਲ ਲੈਂਦਾ ਹੈ। ਜ਼ਿੰਦਗੀ ਇੱਕ ਦਰਿਆ ਵਾਂਗ ਹੈ, ਜੇ ਇਹ ਰੁਕ ਗਿਆ ਤਾਂ ਇਹ ਸੜ ਜਾਂਦਾ ਹੈ। ਇਸੇ ਲਈ ਬਦਲਦੇ ਰਹੋ। ਕਈ ਵਾਰ ਜ਼ਿੰਦਗੀ ਵਿੱਚ ਆਇਆ ਬਦਲਾਵ ਕਿਸੇ ਨਵੇਂ ਸੁਪਨੇ ਦੀ ਸ਼ੁਰੂਆਤ ਹੁੰਦਾ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਪਹਿਲਾਂ ਤਾਂ ਸਾਰਿਆਂ ਨਾਲੋਂ ਆਪਣੇ ਚੈਨਲ ਨੂੰ, ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕੋਈ ਵੀ ਪਾਰਟ ਸਕਿੱਪ ਨਾ ਕਰਿਆ ਕਰੋ। ਅਤੇ ਦੇਖੋ, ਸ਼ੁਰੂਆਤ ਵਿੱਚ ਤੁਸੀਂ ਵੇਖਿਆ ਹੈਗਾ ਕਿ ਮੈਂ ਸੌਦਾ ਲਿਖਿਆ ਸੀ ਅੱਜ। ਮੇਰਾ ਨਾ ਇੱਕ ਰਜਿਸਟਰ ਦੇ ਪੇਜ ਉੱਤੇ ਸਾਰਾ, ਜਿਵੇਂ ਕਿ ਸੌਦਾ ਮੈਂ ਤੁਹਾਨੂੰ ਦਿਖਾਇਆ ਸੀਗਾ ਵੀ ਮੇਰਾ ਲਿਖਿਆ ਹੋਇਆ, ਦਾਲਾਂ ਅਲੱਗ ਲਿਖੀਆਂ ਹੁੰਦੀਆਂ, ਜਿਹੜੀਆਂ ਦਾਲਾਂ ਮਤਲਬ ਉਹ ਇੱਕ ਪਾਸੇ ਲਿਖੀਆਂ ਵੀਆਂ, ਜਾਂ ਆਪਣਾ ਬਾਥਰੂਮ ਦਾ ਸਮਾਨ ਹੋ ਗਿਆ, ਜਾਂ ਆਪਣੇ ਮਿਰਚ ਮਸਾਲੇ ਹੋ ਗਏ, ਕੋਈ ਵੀ ਮਸਾਲਾ ਜਾਂ ਤੇਲ ਹੋ ਗਿਆ, ਮਤਲਬ ਘਿਓ ਦੇ ਸੰਬੰਧ ਹੋ ਗਿਆ ਨਾ ਸਮਾਨ, ਜਾਂ ਆਪਣਾ ਚਾਹ ਮਿੱਠੇ ਦਾ ਹੋ ਗਿਆ, ਉਹ ਮੇਰਾ ਐਂ ਸਾਰਾ ਇੱਕ ਪਾਸੇ ਨਾ ਲਿਖਿਆ ਹੁੰਦਾ। ਅਤੇ ਜਦੋਂ ਮੈਂ ਸੌਦਾ ਲਿਖਣਾ ਹੁੰਦਾ ਤਾਂ ਮੈਂ ਉਹ ਰਜਿਸਟਰ ਚੱਕਦੀ ਹਾਂ, ਜਿਹੜੀ ਜਿਹੜੀ ਚੀਜ਼ ਮੈਨੂੰ ਉਹਦੇ ਵਿੱਚ ਆਪਣੇ ਉਂਝ ਆਪਣੇ ਦਿਮਾਗ 'ਚ ਨਹੀਂ ਆਉਂਦੀ ਹੁੰਦੀ ਗੀ, ਹੈ ਨਾ, ਭਾਵੇਂ ਆਪਾਂ ਲੱਖ ਸੌਦਾ ਦੇਖੀ ਜਾਈਏ ਵੀ ਆਪਣਾ ਕਿਹੜਾ ਮੁੱਕਿਆ ਕਿਹੜਾ ਨਹੀਂ। ਜਦੋਂ ਆਪਣਾ ਇਸ ਤਰ੍ਹਾਂ ਸਾਰੀਆਂ ਦਾਲਾਂ ਲਿਖੀਆਂ ਹੋਣਗੀਆਂ ਜਾਂ ਸਾਰੇ ਮਸਾਲੇ, ਤਾਂ ਆਪਾਂ ਜਦੋਂ ਰਜਿਸਟਰ ਚੱਕਾਂਗੇ ਤਾਂ ਉਹਦੇ ਵਿੱਚ ਆਪਾਂ ਨੂੰ ਉਹੀ ਚੀਜ਼ ਆਪਣੇ ਦਿਮਾਗ 'ਚ ਆ ਜਾਣੀ ਆ ਵੀ ਹਾਂ, ਆਹ ਮੁੱਕੀ ਹੋਈ ਹੈ ਅਤੇ ਆਪਾਂ ਆਹ ਇਸ ਤਰ੍ਹਾਂ ਲਿਖ ਲਈਏ। ਤਾਂ ਮੈਂ ਪਹਿਲਾਂ ਸਾ ਸੌਦਾ ਲਿਖਿਆ, ਫਿਰ ਸ਼ਾ ਲਿਆ ਕੇ ਇਹਨਾਂ ਨੇ ਰੱਖਤਾ ਸੀਗਾ ਅਤੇ ਮੈਨੂੰ ਇੱਥੇ ਹੋ ਗਿਆ ਸੀਗੀ ਮਤਲਬ ਰਾਤ ਦੇ ਅੱਠ ਕੁ ਵੱਜ ਗਏ ਸੀਗੇ। ਮੈਂ ਸ਼ੁਰੂਆਤ ਵਿੱਚ ਤੁਹਾਨੂੰ ਸ਼ਾਇਦ ਟਾਈਮ ਦਿਖਾਇਆ ਹੋਵੇ, ਤਾਂ ਅੱਠ ਕੁ ਵੱਜ ਗਏ ਸੀ, ਸਾਰਾ ਕੰਮ ਮੈਂ ਨਿਬੇੜ ਦਿੱਤਾ ਸੀਗਾ। ਤਾਂ ਫਿਰ ਮੈਂ ਸੌਦਾ ਕੱਢ ਕੇ ਆਪਦਾ ਜਿਹੜਾ ਕੰਟੇਨਰ ਸੀਗੇ ਵੱਡੇ, ਉਹਨਾਂ ਵਿੱਚ ਰੱਖ ਦਿੱਤਾ। ਰੱਖਿਆ ਮੈਂ ਪੈਕਟਾਂ ਦੇ ਵਿੱਚ ਹੀ ਹੈਗਾ, ਮੈਂ ਛੋਟੇ ਛੋਟੇ ਕੰਟੇਨਰ ਲਾਏ ਸੀਗੇ ਅਤੇ ਉਹ ਕੰਟ ਐਂ ਹੋ ਗਿਆ ਵੀ ਸਾਡੇ ਜਿਹੜੇ ਦਰਾਜ਼ ਆ ਉਹ ਖਰਾਬ ਹੋਣ ਕਰਕੇ ਅਤੇ ਮੇਰੇ ਕੰਟੇਨਰ ਵੀ ਪਤਾ ਹੀ ਨਹੀਂ ਕਿੱਧਰ ਕਿੱਧਰ ਹੋ ਗਏ ਹੈਗੇ ਅਤੇ ਮੈਂ ਹੁਣ ਨਵੇਂ ਮੰਗਾਉਂਗੀ। ਪਰ ਮੈਨੂੰ ਨਾ ਉਹਦੇ ਨਾਲੋਂ ਬਿਹਤਰ ਇਹ ਲੱਗਿਆ ਵੀ ਜਿਹੜੇ ਮੇਰੇ ਦੂਜੇ ਕੰਟੇਨਰ ਵੱਡੇ ਪਏ ਸੀਗੇ। ਤਾਂ ਫਿਰ ਦੇਖੋ, ਮੈਂ ਆਪਦਾ ਸਾਰਾ ਸੌਦਾ ਪੱਤਾ ਸਾਂਭਤਾ ਸੀ, ਮੇਰੇ ਛੋਟੇ ਬੇਟੇ ਨੇ ਮੇਰੀ ਹੈਲਪ ਕਰਾਈ ਨਾਲ।
ਮਤਲਬ ਵਿਚਾਰਾ ਲੱਗਿਆ ਜਿੰਨੇ ਕੁ ਜੋਗਰਾ ਸੀਗਾ, ਮਤਲਬ ਕਰਵਾ ਤਾ। ਫਿਰ ਮੈਂ ਸੌਦਾ ਸੂਦਾ ਸਾਂਭ ਕੇ ਆਪਦੀ ਰਸੋਈ ਜਿਹੜੀ ਸਾਫ਼ ਕਰਕੇ ਪੈ ਗਏ ਸੀ ਅਸੀਂ। ਅਤੇ ਦੂਸਰੇ ਦਿਨ ਮੈਂ ਸ਼ੁਰੂਆਤ ਕੀਤੀ ਹੈ ਵੀਡੀਓ ਦੀ। ਦੇਖੋ, ਅਸੀਂ ਸਬਜ਼ੀ ਲਾਈ ਸੀਗੀ ਅਤੇ ਸਬਜ਼ੀ ਤਾਂ ਸਾਡੀ ਹੋਈ ਨਹੀਂ, ਘਾਹ ਹੀ ਜ਼ਿਆਦਾ ਦਿਖ ਰਿਹਾ ਗਾ। ਤਾਂ ਉਹ ਉਹਦੇ ਨਾਲ ਇਹ ਹੋਇਆ ਪਿਆ ਗਾ ਵੀ ਸਬਜ਼ੀ ਹੁਣ ਘਾਹ ਦੁਬਾਰਾ ਫੇਰ ਪੁੱਟਣਾ ਏ, ਫਿਰ ਪਤਾ ਲੱਗੂਗਾ ਵੀ ਕਿਹੜੀ ਕਿਹੜੀ ਸਬਜ਼ੀ ਹੋਈ ਹੈ ਅਤੇ ਕਿਹੜੀ ਕਿਹੜੀ ਨਹੀਂ। ਅਤੇ ਅੱਜ ਥੋੜ੍ਹਾ ਕੁ ਟਾਈਮ ਮੇਰੇ ਹਸਬੈਂਡ ਬੈਠੇ ਸੀਗੇ ਅਤੇ ਉਹ ਇੰਨਾ ਵੈਸੇ ਧੁੱਪ ਬਹੁਤ ਜ਼ਿਆਦਾ ਪੈਣ ਲੱਗ ਗਈ ਸੀਗੀ। ਸਵੇਰੇ ਹੁਣ ਠੰਡ ਹੁੰਦੀ ਹੈ, ਮੌਸਮ ਚੇਂਜ ਹੋ ਗਿਆ ਹੈਗਾ, ਅਤੇ ਪਰ ਫਿਰ ਵੀ ਹੈ ਨਾ ਧੁੱਪੇ ਹਜੇ ਨਹੀਂ ਉਵੇਂ ਬੈਠਿਆ ਜਾਂਦਾ ਹੈਗਾ ਗਾ। ਤਾਂ ਫਿਰ ਕੋਈ ਦਿਹਾੜੀਆ ਲਾਵਾਂਗੇ ਅਤੇ ਉਹਦੇ ਉਹਨੂੰ ਮਤਲਬ ਘਾਹ ਪਟਾਵਾਂਗੇ, ਸਬਜ਼ੀ ਫਿਰ ਪਤਾ ਲੱਗੂ ਵੀ ਕਿਹੜੀ ਹੋਈ ਹੈ, ਕਿਹੜੀ ਨਹੀਂ ਹੋਈ, ਅਤੇ ਜਿਹੜੀ ਨਾ ਹੋਈ ਫਿਰ ਉਹਨੂੰ ਲਾ ਦਾਂਗੇ। ਤਾਂ ਮੈਂ ਫਿਰ ਉੱਧਰੋਂ ਆ ਕੇ ਆਪਦਾ ਸਾਰਾ ਕੰਮ ਰੋਟੀ ਰੂਟੀ ਦਾ ਨਿਬੇੜ ਕੇ ਤਾਂ ਆਪਦੇ ਸ ਕਮਰੇ ਦੀ ਸਫਾਈ ਸ਼ੁਰੂ ਕਰਤੀ ਸੀ। ਕਮਰੇ ਦੀ ਸਫਾਈ ਦੇਖੋ ਜੀ, ਮੈਂ ਪਹਿਲਾਂ ਹੈ ਨਾ ਐਂ ਕਰਦੀ ਹੁੰਦੀ ਹਾਂ, ਪਰਦੇ ਤਾਂ ਮੈਂ ਲਾਉਣੇ ਸੀਗੇ, ਪਰ ਮੇਰੀ ਮਸ਼ੀਨ ਦਾ ਜਿਹੜਾ ਪਾਸਾ ਸੁਕਾਉਣ ਵਾਲਾ ਉਹ ਖਰਾਬ ਹੋਇਆ ਵਾ, ਅਤੇ ਉਹ ਅੱਜ ਮਸ਼ੀਨ ਵਾਲਿਆਂ ਨੂੰ ਫੋਨ ਲਾਇਆ ਸੀਗਾ ਅਤੇ ਉਹ ਆ ਕੇ ਲੋਟ ਕਰਨਗੇ, ਫਿਰ ਮੈਂ ਪਰਦੇ ਲਾਹ ਕੇ ਮਸ਼ੀਨ 'ਚ ਪਾਉਂਗੀ। ਤਾਂ ਮੈਂ ਕਿਹਾ ਚਲੋ ਪਹਿਲਾਂ ਮੈਂ ਆਪਦੇ ਜਿਹੜੇ ਬਾਰੀਆਂ ਵੀ ਸਾਫ਼ ਕਰ ਦਿੰਦੀ ਹਾਂ। ਸਭ ਤੋਂ ਪਹਿਲਾਂ ਮੈਂ ਜਾਲੇ ਲਾਏ ਹੈਗੇ, ਕਿਉਂਕਿ ਜੇ ਆਪਾਂ ਜਾਲੇ ਜੂਲੇ ਬਾਅਦ 'ਚ ਲਾਵਾਂਗੇ ਤਾਂ ਫਿਰ ਆਪਣਾ ਨੀਚੇ ਦੀ ਜਿਹੜੀ ਸਫਾਈ ਹੋਊਗੀ ਹੈ ਨਾ, ਉਹਦੇ ਉੱਤੇ ਫੇਰ ਗਰਦ ਪੈ ਜਾਂਦੀ ਹੈ। ਤਾਂ ਪਹਿਲਾਂ ਮੈਂ ਦਾ ਜਾਲਿਆਂ ਦਾ ਕੰਮ ਨਿਬੇੜਿਆ। ਉਸ ਤੋਂ ਬਾਅਦ ਜਿਹੜੀ ਮੇਰੀ ਬਾਰੀ ਸੀਗੀ ਜਿਹਦੇ 'ਚ ਕੱਪੜੇ ਰੱਖਦੇ ਆਂਗੇ, ਉਹਦੇ ਉੱਪਰਲਾ ਹਿੱਸਾ ਸਾਡੇ ਸਮਾਨ ਥੋੜ੍ਹਾ ਮੋਟਾ ਪਿਆ ਹੁੰਦਾ ਉੱਥੇ, ਮਤਲਬ ਟਰੈਕਟਰ ਦੀ ਕੋਈ ਕੰਮ ਦੀ ਚੀਜ਼ ਪਈ ਹੁੰਦੀ ਹੈਗੀ ਜਾਂ ਬਸ ਇੱਕ ਟੈਚੀ ਰੱਖਿਆ ਹੋਇਆ ਸਾਡਾ, ਤਾਂ ਉਹਨੂੰ ਮੈਂ ਸਾਫ਼ ਕਰਕੇ ਅਤੇ ਉਹ ਉਵੇਂ ਉਸ ਤਰ੍ਹਾਂ ਸਾਫ਼ ਸਾਫ਼ ਕਰ ਕਰਕੇ ਮਤਲਬ ਰੱਖ ਦਿੱਤਾ। ਉਸ ਤੋਂ ਬਾਅਦ ਮੈਂ ਆ ਗਈ ਜਿਹੜੇ ਦੂਸਰੀਆਂ ਬਾਰੀਆਂ ਜਿਨ੍ਹਾਂ 'ਚ ਆਪਾਂ ਜਾਲੇ ਲਾਉਣੇ ਆ ਹੈ ਨਾ, ਇਹ ਮਾੜਾ ਮੋਟਾ ਹੀ ਹੁੰਦਾ ਮੇਰਾ ਇਹ ਸਾਫ਼ ਕਰਨ ਵਾਲਾ, ਕਿਉਂਕਿ ਮੈਂ ਵਿੱਚ ਦੀ ਮੇ ਸਾਡਾ ਇਹ ਰੂਮ ਅਤੇ ਇੱਕ ਰਸੋਈ ਆਪਦੀ, ਇਹ ਤਾਂ ਮੈਂ ਵਿੱਚ ਦੀ ਸਾਫ਼ ਸੂਫ ਕਰਦੀ ਹੋਈ ਰਹਿੰਦੀ ਹੈਗੀ, ਅਤੇ ਤਾਂ ਕਰਕੇ ਵੀ ਜਿਹੜਾ ਇਹ ਥੋੜ੍ਹੀ ਮੋਟੀ ਗਰਦ ਥੋੜ੍ਹੀ ਹੁੰਦੀ ਹੈ, ਜ਼ਿਆਦਾ ਇੱਥੇ ਵੀ ਹੁੰਦਾ ਨਹੀਂ ਹੈਗਾ ਕੰਮ। ਤਾਂ ਫਿਰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਰੱਖ ਦੂੰ। ਪਹਿਲਾਂ ਮੈਂ ਸਭ ਤੋਂ ਪਹਿਲਾਂ ਆਪਦੇ ਜਿਹੜੇ ਬੈੱਡ ਦੇ ਉੱਤੇ ਚਾਦਰ ਸੀਗੀ, ਮੈਂ ਕਿਹਾ ਹੁਣ ਜੇ ਮਤਲਬ ਆਪਾਂ ਸਫਾਈ ਸਫੂਈ ਕਰਕੇ ਹੈ ਨਾ ਚਾਦਰ ਚੁੱਦਰ ਧੋਣੀ ਹੈਗੀ, ਤਾਂ ਮੈਂ ਕਿਹਾ ਵੀ ਇਹਦੇ ਉੱਤੇ ਕਈ ਵਾਰ ਆਪਣਾ ਨਹੀਂ ਵੀ ਟਾਈਮ ਲੱਗਦਾ ਹੁੰਦਾ ਕੱਪੜੇ ਧੋਣ ਦਾ, ਅਤੇ ਆਪਾਂ ਸਫਾਈ ਕਰਕੇ ਬਾਅਦ 'ਚ ਧੋਣੇ ਹੁੰਦੇ ਹੈਗੇ, ਅਤੇ ਮੈਂ ਕਿਹਾ ਚੱਲ ਇੰਨਾ ਵੀ ਇਹਦੇ 'ਚ ਗਰਦ ਨਾ ਪਊਗੀ ਅਤੇ ਬਾਅਦ ਵਿੱਚ ਹੌਲੀ ਹੌਲੀ ਸਫਾਈ ਜਾਊ, ਕਿਉਂਕਿ ਅੱਜ ਮੈਥੋਂ ਸਾਰੇ ਕਮਰੇ ਦੀ ਤਾਂ ਸਫਾਈ ਨਹੀਂ ਹੋਣੀ ਗੀ। ਤਾਂ ਮੈਂ ਤੁਹਾਨੂੰ ਦੱਸ ਪਤਾ ਹੀ ਹੈ ਮੇਰੀਆਂ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਦੇ ਹੋਗੇ ਕਿ ਮੈਂ ਡੇਢ ਕੁ ਘੰਟਾ ਮੇਰੇ ਕੋਲ ਹੁੰਦਾ ਹੈਗਾ, ਤਾਂ ਮੈਂ ਉਹਨੂੰ ਮਤਲਬ ਸਫਾਈ ਵਗੈਰਾ ਕਰਨ 'ਚ ਲਾ ਦਿੰਦੀ ਹੁੰਦੀ ਹਾਂ। ਮੈਂ ਤੁਹਾਨੂੰ ਇਹ ਵੀ ਦੱਸਿਆ ਸੀਗਾ ਕਿ ਮੇਰੇ ਸਹਿਜ ਪਾਠ, ਸ੍ਰੀ ਸਹਿਜ ਪਾਠ ਜਿਹੜੇ ਸ਼ੁਰੂ ਕੀਤੇ ਹੋਏ ਹੈਗੇ, ਪ੍ਰਕਾਸ਼ ਕੀਤੇ ਹੋਏ ਹੈਗੇ, ਅਤੇ ਉਹ ਨਾ ਬਾਬਾ ਜੀ ਨਾਲ ਮੈਂ ਗੱਲ ਕੀਤੀ ਸੀਗੀ, ਉਹ ਕਹਿੰਦੇ ਵੀ ਤੁਸੀਂ ਕੋਈ ਨਹੀਂ ਪਾਠ ਕਰ ਲਓ। ਪਹਿਲਾਂ ਤਾਂ ਉਹ ਕਹਿੰਦੇ ਸੀਗੇ ਵੀ ਆਪਾਂ ਗੁਰਪੁਰਬ ਵਾਲੇ ਦਿਨ ਜਿਹੜਾ ਭੋਗ ਪਾਵਾਂਗੇ। ਫਿਰ ਮੈਂ ਕਿਹਾ ਬਾਬਾ ਜੀ ਉਹ ਤਾਂ ਬਾਹਲੇ ਦਿਨ ਪਏ ਹੈਗੇ, ਅਤੇ ਮੈਂ ਉਹ ਕਹਿੰਦੇ ਵੀ ਕੋਈ ਨਹੀਂ, ਫਿਰ ਆਪਾਂ ਦੀਵਾਲੀ ਵਾਲੇ ਦਿਨ ਪਾਵਾਂਗੇ। ਅਤੇ ਮੈਂ ਹੁਣ ਪਾਠ ਤਾਂ ਕਰ ਰਹੀ ਹੈਗੀ, ਅਤੇ ਚਲੋ ਮੇਰਾ ਪਾਠ ਵੀ ਹੋ ਜਾਣਾ ਹੈਗਾ ਅਤੇ ਦੀਵਾਲੀ ਵਾਲੇ ਦਿਨ ਮੈਂ ਉਹਦਾ ਭੋਗ ਪਾਵਾਂਗੇ ਪਾਠ ਦਾ।
ਤਾਂ ਫਿਰ ਦੇਖੋ, ਮੈਂ ਹੁਣ ਜਿਹੜਾ ਇਹ ਟਾਈਮ ਹੁੰਦਾ ਗਾ ਤਾਂ ਇਹ ਹੁਣ ਮੈਂ ਸਫਾਈ ਚਲਾ ਦਿੰਦੀ ਹੈਗੀ ਅਤੇ ਪਾਠ ਮੈਂ ਸਵੇਰੇ ਸਵੇਰੇ ਕਰ ਹੀ ਲੈਣਾ ਹੁੰਦਾ ਗਾ। ਸਵੇਰੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜਾ ਸਵੇਰੇ ਉੱਠਣ ਦਾ ਮੇਰਾ ਟਾਈਮ ਹੈਗਾ ਤਿੰਨ ਵਜੇ, ਪਹਿਲਾਂ ਮੈਂ ਤਿੰਨ ਵੱਜ ਕੇ ਦਸ ਮਿੰਟ 'ਤੇ, ਹੁਣ ਮੈਂ ਤਿੰਨ ਵਜੇ ਉੱਠਣ ਲੱਗ ਗਈ, ਕਿਉਂਕਿ ਜਿੰਨਾ ਜਿਵੇਂ ਆਪਦੇ ਆਪਾਂ ਸਰੀਰ ਨੂੰ ਲਾਵਾਂਗੇ ਹੈ ਨਾ, ਆਪਣੇ ਸਰੀਰ ਨੇ ਉੱਥੇ ਹੀ ਲੱਗ ਜਾਣਾ ਹੈਗਾ। ਤਾਂ ਆਪਦੇ ਸਰੀਰ ਤੋਂ ਕੰਮ ਲਓ ਜਿੰਨਾ ਲੈ ਸਕਦੇ ਹੋ, ਕਿਉਂਕਿ ਜਿੰਨਾ ਆਪਾਂ ਇਹਨੂੰ ਵੀ ਕਵਾਂਗੇ ਵੀ ਨਹੀਂ ਆਪਣੇ ਤੋਂ ਕੁਛ ਨਹੀਂ ਹੋਣਾ ਗਾ, ਆਪਣੇ ਸਰੀਰ ਨੇ ਉੱਥੇ ਹੀ ਆਲਸ ਧਾਰ ਲੈਣਾ ਗਾ। ਜੇ ਮੰਨ ਲਓ ਵੀ ਕੁਛ ਦੁਖ ਰਿਹਾ ਗਾ, ਕੋਈ ਮੈਡੀਸਨ ਵੀ ਆਪਾਂ ਲੈ ਲਈ ਹੈ ਨਾ, ਤਾਂ ਆਪਾਂ ਨੂੰ ਇਹ ਹੁੰਦਾ ਗਾ ਵੀ ਵੀ ਆਪਾਂ ਰੈਸਟ ਕਰ ਲਈਏ। ਤਾਂ ਮੈਂ ਕਹਿੰਦੀ ਵੀ ਆਪਦੇ ਸਰੀਰ ਨੂੰ ਮੈਡੀਸਨ 'ਤੇ ਨਾ ਲਾਓ, ਬਸ ਆਪਦੇ ਸਰੀਰ ਨੂੰ ਇਸ ਤਰ੍ਹਾਂ ਬਣਾਓ ਕਿ ਵੀ ਸਾਨੂੰ ਕੁਛ ਦੁਖਦਾ ਹੋਵੇ, ਸਾਨੂੰ ਇਹ ਮਹਿਸੂਸ ਹੀ ਨਾ ਹੋਵੇ, ਬਸ ਆਪਦਾ ਸਰੀਰ ਤੁਹਾਡਾ ਇਸ ਤਰ੍ਹਾਂ ਬਣ ਜਾਵੇ। ਜਿਹੜੀ ਸਵੇਰ ਦੀ ਜਿਹੜੀ ਐਨਰਜੀ ਤੁਸੀਂ ਇਕੱਠੀ ਕਰਨੀ ਨਾ, ਉਹ ਤੁਹਾਡੇ ਸਾਰੇ ਦਿਨ 'ਚ ਕਿਤੇ ਵੀ ਨਹੀਂ ਰਲਦੀ ਹੈਗੀ ਗੀ। ਮੈਂ ਬਹੁਤ ਘੱਟ ਮੈਡੀਸਨ ਲੈਂਦੀ ਹਾਂ, ਬਹੁਤ ਹੀ ਜ਼ਿਆਦਾ। ਮੈਂ ਕਦੇ ਮੇਰਾ ਕੁਛ ਸਿਰ ਸੁਰ ਦੁਖਦਾ ਹੋਵੇ ਨਾ, ਮੈਂ ਹੁਣ ਪਹਿਲਾਂ ਮੈਂ ਕੋਮਨ ਦੀ ਗੋਲੀ ਲੈਂਦੀ ਸੀ, ਉਹ ਵੀ ਕਿਤੇ ਸਾਲ ਦੇ ਵਿੱਚ ਕਿਤੇ ਸਿਰ ਸੁਰ ਦੁਖਦਾ ਸੀਗਾ ਉਦੋਂ ਲੈਂਦੀ ਸੀ, ਅਤੇ ਉਹ ਵੀ ਮੈਂ ਬਹੁਤ ਜ਼ਿਆਦਾ ਘੱਟ ਕਰ ਦਿੱਤੀ। ਤਾਂ ਹੁਣ ਮੈਂ ਕੋਈ ਵੀ ਮੈਨੂੰ ਸਵੇਰ ਦੇ ਵਿੱਚ ਇੰਨੀ ਐਨਰਜੀ ਪੈਦਾ ਹੁੰਦੀ ਹੈ ਨਾ, ਮੈਂ ਕੁਛ ਵੀ ਮੈਨੂੰ ਹੋਵੇ, ਮੈਨੂੰ ਐਂ ਐਕਟਿਵ ਰਹਿੰਦਾ ਮੇਰਾ ਸਰੀਰ। ਤਾਂ ਜੀ ਦੇਖੋ, ਮੈਂ ਇਹੀ ਕਹਾਂਗੀ ਵੀ ਸਵੇਰੇ ਤੁਸੀਂ ਜਲਦੀ ਉੱਠਣ ਦੀ ਜ਼ਰੂਰ ਆਦਤ ਪਾਓ। ਤਾਂ ਵੇਖੋ, ਮੇਰਾ ਜਿਹੜਾ ਸਫਾਈ ਦਾ ਉੱਪਰੋਂ ਬਾਰੀਆਂ ਬੂਰੀਆਂ ਸਾਫ਼ ਹੋ ਗਈਆਂ ਸੀ ਅਤੇ ਫਿਰ ਮੈਂ ਆਪਣਾ ਸ਼ਿੰਗਾਰ ਸ਼ੀਸ਼ੇ ਦਾ ਜਿਹੜਾ ਪਾਰਟ ਆ ਉਹ ਸਾਫ਼ ਕੀਤਾ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵੇਸਟ ਸਮਾਨ ਮੇਰਾ ਕੱਢਣ ਵਾਲਾ ਪਿਆ ਸੀਗਾ, ਮੇਰਾ ਟਾਈਮ ਹੀ ਨਹੀਂ ਲੱਗਦਾ ਸੀ। ਮੈਨੂੰ ਐਂ ਸੀਗਾ ਵੀ ਜਿੱਦੇ ਮੈਂ ਇਹਨੂੰ ਕ ਖੋਲ੍ਹਿਆ ਨਾ ਅਤੇ ਉੱਦੇ ਇਹਦੇ 'ਚ ਬਹੁਤ ਕੁਛ ਨਿਕਲਣਾ ਹੈਗਾ, ਅਤੇ ਮੈਂ ਡਰਦੀ ਇਹਨੂੰ ਹੱਥ ਹੀ ਨਹੀਂ ਲਾਉਂਦੀ ਹੁੰਦੀ ਸੀਗੀ। ਮੈਨੂੰ ਕਈ ਵਾਰ ਨਾ ਆਪਣਾ ਕੋਈ ਚੀਜ਼ ਸਿੱਟਣ ਨੂੰ ਜੀਅ ਨਹੀਂ ਕਰਦਾ ਹੁੰਦਾ, ਪਰ ਮੈਂ ਅੱਜ ਮੈਂ ਕਿਹਾ ਨਹੀਂ, ਮੈਂ ਸਾਰਾ ਕੁਛ ਸਿੱਟਣਾ ਹੀ ਹੈਗਾ ਜੋ ਕੁਛ ਵੀ ਹੋਵੇ, ਜਿਹੜੇ ਐਕਸਪਾਇਰੀ ਡੇਟ 'ਚ ਕੁਛ ਵੀ ਮੈਂ ਸਿੱਟਣ ਦੀ ਕੋਸ਼ਿਸ਼ ਕੀਤੀ। ਅਤੇ ਜੀ ਅੱਜ ਸੀ ਇਹ ਮੇਰੀ ਅੱਜ ਦੀ ਇਹ ਮੇਰੀ ਵੀਡੀਓ ਸੀਗੀ, ਇੰਨੀ ਕੁ ਮੇਰੀ ਸਫਾਈ ਹੋਈ ਹੈਗੀ ਅਤੇ ਤੁਸੀਂ ਵੇਖ ਸਕਦੇ ਹੋ ਵੀ ਮੇਰਾ ਸ਼ਿੰਗਾਰ ਸ਼ੀਸ਼ਾ ਹੁਣ ਨਵਾਂ ਨਵਾਂ ਨਿਕਲਿਆ ਹੋਇਆ ਪਿਆ ਹੈਗਾ। ਅਤੇ ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੀ ਡੇਲੀ ਦੀ ਜਿਹੜੇ ਬਲੌਗ ਲੈ ਕੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਪਸੰਦ ਆਈ। ਦੇਖੋ ਮੇਰਾ ਕਿੰਨਾ ਵੇਸਟ ਸਮਾਨ ਹੈਗਾ। ਅਤੇ ਸਾਰਿਆਂ ਨੂੰ ਬਾਏ ਬਾਏ ਜੀ, ਪੂਰੀ ਵੀਡੀਓ।